ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਰਦੀ ਵਾਲੀਆਂ ਸਬਜ਼ੀਆਂ ਦਾ ਸਮਾਂ ਚੱਲ ਰਿਹਾ। ਹੁਣ ਆਪਾਂ ਸਰਦੀ ਦੀਆਂ ਸਬਜ਼ੀਆਂ ਲਗਭਗ ਸਾਰੀਆਂ ਹੀ ਲਗਾ ਸਕਦੇ ਹਾਂ। ਅੱਜ ਇਸ ਵੀਡੀਓ 'ਚ ਆਪਾਂ ਤੁਹਾਨੂੰ ਚੱਪਣ ਕੱਦੂ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਇਸ ਦੀ ਬਿਜਾਈ ਦੀ ਗੱਲ ਕਰਦੇ ਹਾਂ। ਜੇਕਰ ਆਪਾਂ ਇਸ ਦੀ ਬਿਜਾਈ ਦੀ ਗੱਲ ਕਰੀਏ ਜੀ, ਤਾਂ ਆਪਾਂ ਇਸ ਨੂੰ ਸਤੰਬਰ ਦੇ ਅਖੀਰ ਦੇ ਵਿੱਚ, ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਆਪਾਂ ਇਹਦੀ ਜਿਹੜੀ ਚੱਪਣ ਕੱਦੂ ਦੀ ਲਵਾਈ ਕਰ ਸਕਦੇ ਹਾਂ। ਉਸ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਟੈਂਪਰੇਚਰ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਜ਼ਿਆਦਾ ਗਰਮੈਸ਼ ਦੇ ਕਾਰਨ ਵੀ ਜਿਹੜਾ ਇਹਦਾ ਬੀ ਆ, ਉਹ ਹਰਾ ਬਹੁਤ ਘੱਟ ਹੁੰਦਾ ਜੀ। ਜਿਵੇਂ ਟੈਂਪਰੇਚਰ 32, 33 ਜਾਂ ਲਾਸਟ 34 ਡਿਗਰੀ ਤੱਕ ਹੋਵੇ ਤਾਂ ਆਪਾਂ ਇਸ ਦੀ ਜਿਹੜੀ ਲਵਾਈ ਆ, ਉਹ ਕਰ ਸਕਦੇ ਹਾਂ 32 ਤੋਂ 34 ਟੈਂਪਰੇਚਰ ਦੇ ਵਿੱਚ। 34 ਟੈਂਪਰੇਚਰ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਜੇਕਰ 34 ਟੈਂਪਰੇਚਰ ਤੋਂ ਜ਼ਿਆਦਾ ਤਾਂ ਥੋੜ੍ਹੇ ਦਿਨ ਰੋਕ ਕੇ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ, ਕਿਉਂਕਿ ਜ਼ਿਆਦਾ ਟੈਂਪਰੇਚਰ ਦੇ ਵਿੱਚ ਇਹਦਾ ਜਿਹੜਾ ਬੀ ਆ, ਉਹ ਜਰਮੀਨੇਟ ਨਹੀਂ ਹੁੰਦਾ ਜੀ। ਵੈਸੇ ਤਾਂ ਇਹਦੀ ਲਵਾਈ ਸਤੰਬਰ, ਅਕਤੂਬਰ, ਨਵੰਬਰ ਤੱਕ ਹੋਈ ਜਾਂਦੀ ਹੈ। ਜੇਕਰ ਆਪਾਂ ਅਗੇਤੇ ਚੱਪਣ ਕੱਦੂ ਦੀ ਬਿਜਾਈ ਕਰਨੀ ਹੈ ਤਾਂ ਸਭ ਤੋਂ ਵਧੀਆ ਜਿਹੜਾ ਸਮਾਂ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਤੇ ਸਤੰਬਰ ਦੇ ਲਾਸਟ ਹਫ਼ਤੇ, ਆਪਾਂ 15 ਦਿਨਾਂ ਦੇ ਵਿੱਚ ਕਦੋਂ ਵੀ ਕਰ ਸਕਦੇ ਹਾਂ। ਜੇਕਰ ਇਸ ਦੇ ਵਿੱਚ ਆਪਾਂ ਰਸਾਇਣਿਕ ਖਾਦਾਂ ਦੀ ਗੱਲ ਕਰੀਏ ਇੱਕ ਕਿੱਲੇ 'ਚ, ਤਾਂ ਆਪਾਂ ਇੱਕ ਕਿੱਲੇ ਦਾ ਇੱਕ ਗੱਟਾ DAP ਦਾ ਪਾਉਣਾ ਜੀ। ਇਸ 'ਚ 20 ਤੋਂ 30 ਕਿੱਲੋ ਆਪਾਂ MOP potash ਪਾਉਣਾ ਇਸ 'ਚ, 20 ਤੋਂ 30 ਕਿੱਲੋ ਆਪਾਂ ਇਸ 'ਚ ਯੂਰੀਆ ਪਾਉਣਾ। ਜੇਕਰ ਆਪਾਂ ਇਹਦੀ ਲਵਾਈ ਦੀ ਗੱਲ ਕਰੀਏ ਤਾਂ ਕਿ ਆਪਾਂ ਇਸ ਨੂੰ ਲਾਉਣਾ ਕਿਸ ਤਰੀਕੇ ਨਾਲ ਆ, ਤਾਂ ਆਪਾਂ ਇਸ ਨੂੰ ਬੈੱਡਾਂ 'ਤੇ ਲਾਉਣਾ ਜੀ। ਜਿਹੜੇ ਆਪਣੇ ਬੈੱਡ ਆ, ਉਹਨਾਂ ਦੀ ਇੱਕ ਬੈੱਡ ਤੋਂ ਜਿਹੜੇ ਆਪਾਂ ਦੂਸਰੇ ਬੈੱਡ ਦੀ ਜਿਹੜੀ ਦੂਰੀ ਆ, ਉਹ 4 ਤੋਂ 4.5 ਫੁੱਟ ਹੋਣੀ ਚਾਹੀਦੀ ਆ, ਤਾਂ ਕਿ ਆਪਣਾ ਜਿਹੜਾ ਇਹਦਾ ਪਲਾਂਟ ਆ, ਉਹ ਬਹੁਤ ਵਧੀਆ ਹੋ ਸਕੇ, ਉਹਨੂੰ ਫੁਟਾਰ ਕਰਨ ਨੂੰ ਜਗ੍ਹਾ ਵਧੀਆ ਮਿਲ ਸਕੇ। ਜੇਕਰ ਆਪਾਂ ਪਲਾਂਟ ਤੋਂ ਪਲਾਂਟ ਦੀ ਗੱਲ ਕਰੀਏ ਕਿ ਆਪਾਂ ਇੱਕ ਬੀ ਤੋਂ ਦੂਸਰਾ ਬੀ ਕਿੰਨੇ ਦੂਰ ਲਾਉਣਾ, ਤਾਂ ਆਪਾਂ ਜਿਹੜੀ ਦੂਰੀ ਰੱਖਣੀ ਇੱਕ ਬੀ ਤੋਂ ਦੂਸਰੇ ਬੀ ਦੀ, ਉਹ ਆਪਣੀ 1 ਫੁੱਟ ਹੋਣੀ ਚਾਹੀਦੀ ਘੱਟੋ ਘੱਟ, ਕਿਉਂਕਿ ਜੇ ਆਪਾਂ ਜ਼ਿਆਦਾ ਨੇੜੇ ਲਾਵਾਂਗੇ, ਫਿਰ ਵੀ ਇਹਨੇ ਆਪਾਂ ਨੂੰ ਜਿਹੜਾ ਆਪਦਾ ਫੁਟਾਰਾ ਨਹੀਂ ਕਰਨਾ ਤੇ ਆਪਾਂ ਨੂੰ ਫਲ ਵੀ ਘੱਟ ਦੇਣਾ। ਇਸ ਲਈ ਇਹਦੀ ਦੂਰੀ 1 ਫੁੱਟ ਤਾਂ ਜ਼ਰੂਰ ਰੱਖੋ, ਘੱਟੋ ਘੱਟ 1 ਫੁੱਟ ਦਾ ਡਿਸਟੈਂਸ ਹੋਣਾ ਬਹੁਤ ਜ਼ਰੂਰੀ ਆ। ਜੇਕਰ ਆਪਾਂ ਇਹਦੀਆਂ ਕਿਸਮਾਂ ਦੀ ਗੱਲ ਕਰੀਏ ਤਾਂ ਇਹ 'ਚ ਬਹੁਤ ਸਾਰੀਆਂ ਕਿਸਮਾਂ ਆਉਂਦੀਆਂ ਨੇ। ਆਪਾਂ ਇਹ 'ਚ ਨੋਬਲ ਦਾ ਕਿੰਗ ਵੀ ਲਾ ਸਕਦੇ ਹਾਂ ਜਾਂ ਪਹੂਜਾ ਦੀਆਂ ਨੇ ਇੱਕ ਦੋ ਵੈਰਾਈਟੀਆਂ, ਉਹ ਵੀ ਆਪਾਂ ਇਸ 'ਚ ਲਗਾ ਸਕਦੇ ਹਾਂ। ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਵੀ ਕਿੱਲੇ 'ਚ ਇਹਦਾ ਜਿਹੜਾ ਉਤਪਾਦਨ ਆ, ਉਹ ਕਿੰਨਾ ਹੋ ਜਾਂਦਾ, ਉਹ ਬਈ ਕੁਛ ਤਾਂ ਆਪਣੀਆਂ ਦਵਾਈਆਂ ਦੇ ਸਿਰ 'ਤੇ, ਜਿਵੇਂ ਆਪਾਂ ਫੰਗੀਸਾਈਡ ਇਹ 'ਤੇ ਜ਼ਿਆਦਾ ਕਰਨੇ ਆ, ਕਿਉਂਕਿ ਇਹਨੂੰ ਜਿਹੜਾ ਵਾਇਰਸ ਆ ਨਾ, ਥੋੜ੍ਹਾ ਜਿਹਾ ਵਾਇਰਸ ਜ਼ਿਆਦਾ ਪੈਂਦੇ ਜਿਹੜਾ ਚੱਪਣ ਕੱਦੂ ਆਪਣਾ। ਇਹ 'ਤੇ ਜੇਕਰ ਆਪਾਂ ਫੰਗੀਸਾਈਡ ਵਧੀਆ ਕਰੀ ਜਾਵਾਂਗੇ, ਮਹਿੰਗੇ ਕਰੀ ਜਾਵਾਂਗੇ ਵੀ ਇਹਨਾਂ ਦਾ ਟੌਪ ਦਾ ਰਿਜ਼ਲਟ ਆ, ਤਾਂ ਇਹ ਜ਼ਿਆਦਾਤਰ ਇਹਦਾ ਫੇਰ ਹੀ ਬਈ ਆਪਣਾ ਝਾੜ ਵਧਣਾ। ਜਿਹੜਾ ਇਹਦਾ ਝਾੜ ਆ, ਜੇ ਆਪਾਂ ਇਹ 'ਤੇ ਸਹੀ ਫੰਗੀਸਾਈਡ ਕਰੀਏ, ਸਹੀ ਸਮੇਂ 'ਤੇ ਲੱਗ ਜੇ, ਸਹੀ ਸਮੇਂ ਤੱਕ ਚੱਲੀ ਜਾਵੇ, ਤਾਂ 100 ਕੁਇੰਟਲ ਤੋਂ ਪਲੱਸ ਇਹਦਾ ਝਾੜ ਹੋ ਜਾਂਦਾ ਬਈ ਇੱਕ ਕਿੱਲੇ ਦਾ। ਉਸ ਤੋਂ ਬਾਅਦ ਬਈ ਜੇ ਆਪਾਂ ਇਹਨੂੰ ਚਲਾਉਣਾ ਮੰਨ ਲਓ ਹਨਾ ਫਰਵਰੀ ਮਾਰਚ ਤੱਕ, ਤਾਂ ਇਹ 'ਤੇ ਮਹਿੰਗੇ ਫੰਗੀਸਾਈਡ ਜ਼ਰੂਰ ਕਰੋ ਜੀ।